ਜੱਫਾ ਛੇਵਾਂ।
ਹੁਣ ਜੱਫਿਆਂ 'ਚ ਮੱਲਾ ਮਾਰਦਾ ਜੀ, ਪਰ ਵਿਕਾਸ ਹਲੇ
ਮੁੰਡਾ ਮੁੰਡਾ ਵਿਕਾਸ ਆਲੇਵੇ।
ਹਰਿਆਣੇ ਵਾਲੇ ਮੇਰੇ ਮਿੱਤਰੋ ਕਹਿੰਦੇ ਹਰ ਰਾਏਪੁਰ ਦਾ ਸਾਰਾ ਮੇਲਾ ਹੀ ਲੁੱਟ ਕੇ ਲੈ ਗਏ। ਕਹਿੰਦੇ ਮੁੰਡਿਆਂ ਨੇ ਪੰਜਾਬ ਦੀਆਂ ਤਗੜੀਆਂ ਤਗੜੀਆਂ ਟੀਮਾਂ ਬਾਹਰ ਕੱਢ ਦਿੱਤੀਆਂ। ਵਿਕਾਸ ਆਲੇਵੇ ਵਾਲੇ ਨੇ ਕਹਿੰਦੇ ਸਿਰਾ ਕਰਾਤਾ, ਕਿਹੜਾ ਨਹੀਂ ਫੜਿਆ, ਸਾਰੇ ਹੀ ਫੜ ਲਏ। ਮੁੰਡੇ ਦਾ ਬਾਂਹ ਫੜਨ ਦਾ ਸਟਾਈਲ ਚੈੱਕ ਕਰੋ। ਬਾਕੀ ਤੁਹਾਨੂੰ ਵਿਕਾਸ ਆਲੇਵੇ ਦੀ ਖੇਡ ਕਿਵੇਂ ਲੱਗਦੀ ਆ, ਲਾਈਕ ਕਮੈਂਟ ਜ਼ਰੂਰ ਕਰਨਾ। ਹੁਣ ਤੁਸੀਂ ਦੇਖੋ ਬੁਲਟ ਜੇਤੂ ਜੱਫੇ ਤੇ ਇੱਕ ਮੋਟਰਸਾਈਕਲ ਲੈ ਗਿਆ ਮੁੰਡਾ ਹਰਿਆਣੇ ਵਾਲਾ। ਹੁਣ
ਨਹੀਂ ਉਹ ਰੀਸਾਂ, ਨਹੀਂ ਉਹ ਰੀਸਾਂ। ਵਾਹ ਓਏ ਬਿੰਦੂ ਹਰਿਆਣੇ ਵਾਲਿਆ,
ਪੰਜ ਹਜ਼ਾਰ ਦੇ ਪੰਜ ਬੱਲੇ
ਅੱਗੇ ਤੇ ਰਾਜੂ ਨੇ ਦਹਿਸ਼ਤ ਮਚਾਈ ਮਿੱਤਰੋ। ਉਹਨਾਂ ਦਿਨਾਂ ਦੀ ਕਬੱਡੀ ਦਿਲ ਸਾਡੇ ਉੱਤੇ ਲੱਗੀ, ਅਸੀਂ ਬਣ ਗਏ ਕਬੱਡੀ ਦੇ
ਸ਼ਦਾਈ ਮਿੱਤਰੋ, ਅਸੀਂ ਬਣ ਗਏ ਕਬੱਡੀ ਦੇ ਸ਼ਦਾਈ ਮਿੱਤਰੋ। ਤਾਂ ਉਹ ਸਾਹਮਣੇ ਕਹਿੰਦੇ ਭੋਲੂ ਮੋਰਖੀ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਫਾਈਨਲ ਮੈਚ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ। ਹੁਣ ਜੱਫਿਆਂ 'ਚ ਮੱਲਾ ਮਾਰਦਾ ਜੀ, ਪਰ ਵਿਕਾਸ ਆਲੇਵੇ ਵਾਲਾ ਜਦੋਂ ਬਾਹ ਫੜ ਲੈਂਦਾ ਤੇ ਕਮਾਲ।
ਪੰਜ ਹਜ਼ਾਰ ਇਹਦੇ ਤੇ
ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ ਵਿਕਾਸ ਆਲੇਵੇ ਵਾਲਾ ਪੰਜ ਹਜ਼ਾਰ ਦਾ ਜੱਫਾ ਲਾ ਗਿਆ।
ਮੁੰਡਾ ਬੁਲਟ ਲਈ ਤਿਆਰ, ਮਿਲ ਗਿਆ ਸਾਈਕਲ। ਲਾ ਵੇਖਦੇ ਇੱਕ ਪਾਸੇ ਪਹਿਲੀ ਕੌਡੀ ਮੋਟਰਸਾਈਕਲ ਵਾਲੀ ਹੈ। ਮੁੰਡਾ ਵੇਖਦਾ ਭੋਲੂ ਮੋਰਖੀ ਵਾਲਾ ਪਹਿਲੀ ਕੌਡੀ ਪਾ ਰਿਹਾ ਹੈ। ਤਿੰਨਾਂ ਤੇ ਮੋਟਰਸਾਈਕਲ ਆ, ਪਹਿਲੀ ਕੌਡੀ ਤਿੰਨਾਂ ਤੇ ਮੋਟਰਸਾਈਕਲ ਆ, ਪਹਿਲੀ ਕੌਡੀ ਤਿੰਨਾਂ ਤੇ, ਤਿੰਨਾਂ ਤੇ ਮੋਟਰਸਾਈਕਲ ਆ। ਵਿਕਾਸ ਆਲੇਵੇ ਵਾਲਾ,
Motorcycle, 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 motorcycle,
ਆਲੇਵੇ ਵਾਲਾ, ਵਿਕਾਸ ਆਲੇਵੇ ਵਾਲਾ,
ਆਲੇਵੇ ਵਾਲਾ ਕਹਿੰਦੇ ਫਾਈਨਲ ਮੈਚ ਦੇ ਵਿੱਚ ਪਹਿਲਾ ਮੋਟਰਸਾਈਕਲ ਜਿੱਤ ਗਿਆ। ਬੈਸਟ ਵਾਲਾ ਵੱਖਰਾ, ਪਰ ਇਹ ਰੇਡਾਂ ਤੇ ਲੱਗ ਰਿਹਾ, ਇਹ ਜੱਫਿਆਂ ਤੇ ਲੱਗ ਰਿਹਾ।
ਮਰੇ ਦੀਆਂ ਪੋਸਟਾਂ ਪਾਉਣ ਦਾ ਕੀ ਫਾਇਦਾ ਹੈ, ਬੰਦੇ
ਜਿਉਂਦੇ ਨਾਲ ਖੜਿਆ ਕਰੋ। ਮਰੇ ਦੀਆਂ ਪੋਸਟਾਂ ਪਾਉਣ ਦਾ ਕੀ ਫਾਇਦਾ, ਬੰਦੇ ਜਿਉਂਦੇ ਨਾਲ ਖੜਿਆ ਕਰੋ। ਤਾਂ ਵਿਕਾਸ ਤੇ ਕਬੱਡੀ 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 ਕਬੱਡੀ, ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ। ਬੈਸਟਾਂ ਵਾਲੇ ਜੱਫੇ, ਇਹ ਬੁਲਟ ਵਾਲੇ ਜੱਫੇ, ਇਹ ਦੁੱਗ ਦੁੱਗ ਵਾਲੇ ਜੱਫੇ।
ਤੀਜਾ ਜੱਫਾ, ਤੀਜਾ ਜੱਫਾ, ਤੀਜਾ ਜੱਫਾ, ਮੁੰਡਾ ਮੁੰਡਾ ਵਿਕਾਸ ਆਲੇਵੇ ਵਾਲਾ ਹੈ। ਤੇਈਆਂ ਸਾਲਾਂ ਦੀ ਉਮਰ ਹੈ।
ਤਾਂ ਪੈਂਦੀ ਹੋਈ ਰੇਡ ਹੁਣ ਦੇਖਦਾ ਵੀ ਚਾਰਾਂ ਦੇ ਵਿੱਚੋਂ ਵਿਕਾਸ ਤਿਆਰ, ਅਜੇ ਤਿਆਰ, ਬਿੰਦੂ ਤਿਆਰ, ਚਾਰ ਮੁੰਡੇ ਮਾਰਦੇ ਪੱਟਾਂ ਤੇ ਥਾਪੀਆਂ। ਤਾਂ ਪੈਂਦੀ ਰੇਡ ਤੇ ਵਿਕਾਸ ਆਲੇਵੇ ਵਾਲਾ ਬਿੱਲਿਆ ਚਾਰ ਜੱਫੇ।
ਤੂੰ ਕਹਿੰਦਾ ਫਿੱਟ ਪੜਿਆ ਜਮਾ ਪਹਿਲੇ ਵਰਗਾ ਹੈ, ਕਸਰ ਕੋਈ ਨਾ ਛੋੜੀ ਬੁਲਟ ਔਰ ਸ਼ਾਜੀ ਨੇ। ਪਰ ਇੱਕ ਪਾਸੇ ਮੁੰਡਾ ਵਿਕਾਸ ਆਲੇਵੇ ਵਾਲਾ ਹੈ, ਵਿਕਾਸ ਆਲੇਵੇ ਵਾਲਾ ਹੈ। ਮੈਨੂੰ ਲੱਗਦਾ ਵੀ ਮੁੰਡਾ ਪੰਜਵਾਂ ਜੱਫਾ ਲਾਉਣ ਲੱਗਿਆ ਹੈ, ਮੁੰਡਾ ਪੰਜਵਾਂ ਜੱਫਾ ਲਾਉਣ ਲੱਗਿਆ ਹੈ।
ਪੰਜਵਾਂ ਜੱਫਾ, ਪੰਜ ਪੰਜ ਜੱਫੇ ਹੋ ਗਿਆ ਵਿਕਾਸ ਦਾ। ਕੱਟ ਦੇਣਾ ਕੰਡਾ, ਘੱਟ ਦੇਣਾ ਝੰਡਾ ਤੇ ਢੁੱਕ ਦੇਣਾ ਡੰਡਾ, ਇਹ ਜਣੇ ਖਣੇ ਦੇ ਵਾਸਤੇ ਗੱਲ ਨਹੀਂ। ਤਾਂ ਦੋ ਖਿਡਾਰੀਆਂ ਦੇ ਦਰਮਿਆਨ ਇੱਥੇ ਰੱਖ, ਇੱਥੇ ਰੱਖ।
ਛੇਵਾਂ ਜੱਫਾ, ਛੇਵਾਂ ਜੱਫਾ, ਛੇਵਾਂ ਜੱਫਾ।
ਨਹੀਂ ਉਹ ਡਰਦੇ ਬਿਨਾਂ ਗੱਲੋਂ ਗਲ ਵਿੱਚ ਗੂਠਾ ਕੋਈ ਦੇਈ ਜਾਵੇ, ਵੱਜਦੀ ਏ ਸੱਟ ਉਦੋਂ ਗਹਿਰੀ ਸਨਮਾਨ ਤੇ ਸੁੱਖੀ ਲੋਪੋ ਯਾਰ ਹੁੰਦੇ ਹੀਰਿਆਂ ਤੋਂ ਕੀਮਤੀ, ਕੀਤਾ ਨਹੀਂ ਉਹ ਜਾਂਦਾ ਮਾਣ ਹਰ ਇਨਸਾਨ ਤੇ। ਲਓ ਮੰਗਲੂ ਦੀ ਰੇਡ ਤੇ ਚਾਰ ਜਾਫੀ ਤਿਆਰ ਬਰ ਤਿਆਰ, ਹਰਿਆਣੇ ਦੇ ਸ਼ੋਰੇ ਆਲੇਵੇ ਪਿੰਡ ਦੇ ਮੁੰਡੇ, ਪੈਂਦੀ ਹੋਈ ਰੇਡ ਰਾਂਝਾ ਪੱਤੀ ਹਰ ਰਾਏਪੁਰ ਦੀ ਧਰਤੀ ਵੱਡਾ ਮੇਲਾ ਖੇਡਿਆ ਜਾ ਰਿਹਾ। ਲਓ ਕਹਿੰਦੇ ਅੱਜ ਦੇ ਦਿਨ ਦਾ ਇਹ ਗ੍ਰੈਂਡ ਫਾਈਨਲ, ਪੈਂਦੀ ਹੋਈ ਰੇਡ ਮੰਗਲੂ ਤੇ ਵਿਕਾਸ, ਮੰਗਲੂ ਤੇ
ਕਿੱਧਰ ਦੀ ਕਿੱਧਰ ਦੀ ਕਿੱਧਰ ਦੀ ਜਾਊਗਾ? ਆ ਤਾਂ ਮੁੰਡਾ ਬੁਲਟ ਲੈ ਕੇ ਜਾਊਗਾ ਨਿੰਦਿਆ, ਆ ਤਾਂ ਮੁੰਡਾ ਬੁਲਟ ਲੈ ਕੇ ਜਾਊਗਾ। ਮੱਥਾ ਟੇਕਦਾ ਤੇ ਨਾਲ ਹੀ।